ਉਧਰ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਹੋਏ ਇਜਲਾਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ ਪਾਸ ਕੀਤਾ ਗਿਆ ਹੈ। ਤਾਂ ਇਹ ਬਜਟ ਪਿਛਲੇ ਸਾਲ ਦੇ ਮੁਕਾਬਲੇ ਅੱਠ ਪ੍ਰਤੀਸ਼ਤ ਵਧਿਆ। ਤੇ ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਹਰ ਸਾਲ ਸ਼੍ਰੋਮਣੀ ਕਮੇਟੀ ਨੂੰ ਆਪਣਾ ਸਾਲਾਨਾ ਬਜਟ ਇਕੱਤੀ ਮਾਰਚ ਤੋਂ ਪਹਿਲਾਂ ਪੇਸ਼ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਸ਼੍ਰੋਮਣੀ ਕਮੇਟੀ ਦਾ ਬਜਟ ਪੰਜਾਬ ਸਰਕਾਰ ਤੋਂ ਵੱਧ ਹੁੰਦਾ ਹੈ, ਜਦੋਂ ਕਿ ਸ਼੍ਰੋਮਣੀ ਕਮੇਟੀ ਦਾ ਬਜਟ ਪੰਜਾਬ ਸਰਕਾਰ ਦੇ ਬਜਟ ਦਾ ਇੱਕ ਪ੍ਰਤੀਸ਼ਤ ਵੀ ਨਹੀਂ ਹੁੰਦਾ। ਉਹਨਾਂ ਕਿਹਾ ਕਿ ਇਸ ਵਾਰ ਬਜਟ ਦੇ ਵਿੱਚ ਪਿਛਲੇ ਦਸ ਸਾਲ ਦੇ ਮੁਕਾਬਲੇ ਦਸ ਪ੍ਰਤੀਸ਼ਤ ਵਾਧਾ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਿੱਖਿਆ, ਧਾਰਮਿਕ ਸਿੱਖਿਆ ਤੇ ਸਿਹਤ ਦੇ ਖੇਤਰਾਂ ਦੇ ਵਿੱਚ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ।
ਪ੍ਰਬੰਧਕ ਕਮੇਟੀ ਦਾ ਹਰ ਸਾਲ ਬਜਟ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਉਹ ਹਾਊਸ ਵਿੱਚ ਪੇਸ਼ ਕਰਕੇ ਪਾਸ ਕੀਤਾ ਜਾਂਦਾ। ਅੱਜ ਅਠਾਈ ਮਾਰਚ ਵੀਹ ਸੌ ਪੱਚੀ ਨੂੰ ਆਉਂਦੇ ਵਰ੍ਹੇ ਵੀਹ ਸੌ ਪੱਚੀ ਛੱਬੀ ਦੇ ਸਾਲ ਲਈ ਇਹ ਜਿਹੜਾ ਬਜਟ ਆ ਪ੍ਰਪੋਜ਼ਡ, ਉਹ ਪੇਸ਼ ਕੀਤਾ ਗਿਆ ਸਰਦਾਰ ਸ਼ੇਰ ਸਿੰਘ ਮੰਡ ਵੱਲੋਂ। ਇਸ ਸਾਲ ਦਾ ਜਿਹੜਾ ਬਜਟ ਆ ਸਾਡਾ, ਉਹ ਤੇਰਾਂ ਸੌ ਛਿਆਸੀ ਕਰੋੜ ਰੁਪਏ ਦਾ, ਤੇਰਾਂ ਅਰਬ ਛਿਆਸੀ ਕਰੋੜ ਰੁਪਈਆ। ਤੇ ਮੈਂ ਅਕਸਰ ਤੁਹਾਡੇ ਮੀਡੀਆ ਰਾਹੀਂ ਇਹ ਵੀ ਸੰਗਤਾਂ ਦੇ ਤੇ ਸਿੱਖਾਂ ਦੇ ਰੂਬਰੂ ਕਰਨਾ ਚਾਹੁੰਦਾ ਕਿ ਇਹ ਬਜਟ ਕਈ ਵਾਰੀ ਅਸੀਂ ਅਵੇਸਲੇ ਕਹਿੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ, ਉਹ ਪੰਜਾਬ ਸਰਕਾਰ ਜਿੰਨਾ ਬਜਟ ਆ। ਇਹ ਜਿਹੜਾ ਬਜਟ ਆ, ਇਹ ਪੰਜਾਬ ਸਰਕਾਰ ਦੇ ਬਜਟ ਤੋਂ ਇੱਕ ਪਰਸੈਂਟ ਤੋਂ ਵੀ ਘੱਟ ਆ। ਸੋ ਮੇਰਾ ਕਹਿਣ ਤੋਂ ਭਾਵ, ਕਈ ਵਾਰੀ ਪ੍ਰੈਸ ਬੜੀਆਂ, ਮੈਂ ਤੁਹਾਨੂੰ ਨਹੀਂ ਕਹਿੰਦਾ, ਆਮ ਲੋਕਾਂ 'ਚ ਧਾਰਨਾ ਬਣ ਜਾਂਦੀ ਕਿ ਜੀ ਬਹੁਤ ਵੱਡਾ ਬਜਟ ਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਸ ਵਾਰ ਖੁਸ਼ੀ ਦੀ ਵੀ ਗੱਲ ਆ ਕਿ ਇਸ ਬਜਟ ਦੇ ਵਿੱਚ ਦਸ ਪਰਸੈਂਟ ਦਾ ਵਾਧਾ ਲਾਸਟ ਈਅਰ ਨਾਲੋਂ, ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਦੋ ਤਿੰਨ ਸਾਲ ਤੋਂ ਲਗਾਤਾਰ ਇਹ ਸਾਡਾ ਬਜਟ ਜਿਹੜਾ, ਕਿਉਂਕਿ ਪ੍ਰਪੋਜ਼ਡ ਹੁੰਦਾ, ਪਰ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਨਾਲ ਇਹਦੇ ਵਿੱਚ ਸਾਡਾ ਤਕਰੀਬਨ ਸਰਪਲਸ ਰਹਿੰਦਾ ਰਿਹਾ, ਬਚਤ ਚ ਆਉਂਦਾ ਰਿਹਾ, ਜਿਹੜਾ ਕਿ ਇੱਕ ਗੁਰੂ ਸਾਹਿਬ ਦੀ ਮੈਂ ਸਮਝਦਾ ਅਪਾਰ ਕਿਰਪਾ ਤੇ ਬਖਸ਼ਿਸ਼ ਹੈ। ਹੁਣ ਇਸ ਵਾਰ ਜਿਹੜਾ ਸਾਡਾ ਮੁੱਖ ਤੌਰ ਦੇ ਉੱਤੇ ਜਿਹੜਾ ਜਨਰਲ ਬੋਰਡ ਫੰਡ ਆ, ਉਹਦਾ ਛਿਆਸੀ ਕਰੋੜ ਰੁਪਏ, ਸਾਡੇ ਜਿਹੜੇ ਆਪਣੇ ਵਸੀਲੇ ਆ ਟਰਸਟ ਫੰਡ ਚੋਂ ਛਪੰਜਾ ਕਰੋੜ ਛੱਤੀ ਲੱਖ ਰੁਪਏ, ਫਿਰ ਵਿੱਦਿਆ ਫੰਡ ਪਚਵੰਜਾ ਕਰੋੜ ਅੱਸੀ ਲੱਖ ਰੁਪਏ, ਸਪੋਰਟਸ ਫੰਡ ਤਿੰਨ ਕਰੋੜ ਨੌਂ ਲੱਖ ਰੁਪਏ, ਪ੍ਰਿੰਟਿੰਗ ਪ੍ਰੈਸਾਂ ਅੱਠ ਕਰੋੜ ਬਾਰਾਂ ਲੱਖ ਰੁਪਏ, ਬਾਬਾ ਬੁੱਢਾ ਜੀ ਚੈਰੀਟੇਬਲ ਹਸਪੀਟਲ, ਜਿਹੜਾ ਕੱਲੇ ਦਾ ਕੱਲਾ ਸਾਰਾ ਹੀ ਬੀੜ ਬਾਬਾ ਬੁੱਢਾ ਜੀ ਦਾ ਸਥਾਨ ਚਲਾਉਂਦਾ, ਉੱਥੇ ਪੰਜ ਕਰੋੜ ਪੰਜਾਹ ਲੱਖ ਰੁਪਏ। ਤੇ ਇਸੇ ਤਰ੍ਹਾਂ ਧਰਮ ਪ੍ਰਚਾਰ ਕਮੇਟੀ, ਕਿਉਂਕਿ ਸਭ ਤੋਂ ਵੱਡਾ ਬਜਟ ਧਰਮ ਪ੍ਰਚਾਰ ਕਮੇਟੀ ਜਾਂਦਾ, ਉਹ ਇੱਕ ਅਰਬ ਦਸ ਕਰੋੜ ਰੁਪਏ। ਤੇ ਬਜਟ ਗੁਰਦੁਆਰਾ ਸਾਹਿਬਾਨ ਦਫਾ ਪਚਾਸੀ, ਕਿਉਂਕਿ ਇਹਨਾਂ ਦੇ ਵਿੱਚ ਵੱਡੇ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਖਤ ਕੇਸਗੜ੍ਹ ਸਾਹਿਬ ਤੇ ਉਹ ਮਹਾਨ ਸਥਾਨ ਸ਼ਹੀਦਾਂ ਦਾ ਫਤਿਹਗੜ੍ਹ ਸਾਹਿਬ, ਦਸ ਅਰਬ ਬਾਹਠ ਕਰੋੜ ਚਾਰ ਲੱਖ ਰੁਪਏ। ਤੇ ਵਿੱਦਿਅਕ ਅਦਾਰੇ ਜਿਹੜੇ ਆ, ਉਹਨਾਂ ਤੋਂ ਦੋ ਅਰਬ ਪਚਾਨਵੇਂ ਕਰੋੜ ਇਕੱਤੀ ਲੱਖ ਰੁਪਏ। ਸੋ ਇਸੇ ਤਰ੍ਹਾਂ ਜਿਹੜਾ ਇਹਦਾ ਸਾਰਾ ਖਰਚ ਆ, ਉਹ ਵੀ ਨਿਯਮਿਤ ਢੰਗ ਦੇ ਨਾਲ ਸਾਰਾ ਜਿਹੜਾ ਆ ਉਹ ਵਰਤਿਆ ਜਾ ਰਿਹਾ। ਐਤਕੀ ਦਾ ਜਿਹੜਾ ਫੋਕਸ ਸਾਡਾ, ਉਹ ਸਾਰੇ ਦਾ ਸਾਰਾ ਫੋਕਸ ਜਿੱਥੇ ਵਿੱਦਿਆ ਦੇ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ ਤੇ ਨਾਲ ਮੈਡੀਕਲ ਦੇ ਖੇਤਰ ਵਿੱਚ ਵੀ ਸਾਡਾ ਜਿਹੜਾ ਆ ਉਹ ਵੱਡਾ ਯੋਗਦਾਨ ਦੇਖਣ ਨੂੰ ਮਿਲੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ। ਜਿਵੇਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਆ, ਉਹ ਟਰਸਟ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਖਰਾ ਹੈ, ਪਰ ਉਹਦਾ ਪ੍ਰਧਾਨ ਉਹਦਾ ਪ੍ਰਧਾਨ ਹੁੰਦਾ ਤੇ ਬਾਕੀ ਟਰਸਟੀ ਹੁੰਦੇ, ਪਰ ਪ੍ਰਬੰਧ ਉਹ ਸਾਰੇ ਦਾ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਆ। ਉਹਦੇ ਵਿੱਚ ਵੀ ਨਵੀਆਂ ਸੋਧਾਂ ਕੀਤੀਆਂ ਜਾ ਰਹੀਆਂ। ਡੈਂਟਲ ਕਾਲਜ ਜਿਹੜਾ ਆ, ਉਹਦੇ ਵਿੱਚ ਜਿਹੜੀ ਆ ਸੌ ਸੀਟ ਕੀਤੀ ਜਾ ਰਹੀ ਆ, ਤਾਂ ਕਿ ਬੱਚੇ ਜਿਹੜੇ ਆ ਉਹ ਮੈਡੀਕਲ ਦਾ ਵੀ ਦਾਖਲਾ ਗੁਰੂ ਨਗਰੀ ਵਿੱਚ ਲੈਣ ਤੇ ਨਾਲ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਤੇ ਆ ਕੇ ਹਾਜ਼ਰੀ ਵੀ ਪਾ ਦੇਣ। ਇਸੇ ਤਰਜ਼ ਤੇ ਸਾਡਾ ਮੀਰੀ ਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ, ਉੱਥੇ ਵੀ ਅਸੀਂ ਯਤਨ ਕੀਤਾ, ਤੁਸੀਂ ਜਾ ਕੇ ਕਿਤੇ ਜਾਂਦੇ ਦੇਖਦੇ ਹੋਵੋਗੇ, ਉਹ ਵੀ ਜੇ ਗੁਰੂ ਨੇ ਕਿਰਪਾ ਕੀਤੀ ਤੇ ਅਗਲੇ ਸਾਲ ਉੱਥੇ ਸੌ ਸੀਟ ਮੈਡੀਕਲ ਕਾਲਜ ਦੀ ਜਿਹੜੀ ਆ ਉਹ ਸਾਨੂੰ ਮੁਹੱਈਆ ਹੋ ਗਈ ਆ। ਉਹਦੇ ਲਈ ਇਨਫਰਾਸਟ੍ਰਕਚਰ ਜਿਹੜਾ ਆ ਉਹਦੇ ਵਿੱਚ ਵਾਧਾ ਕੀਤਾ ਜਾ ਰਿਹਾ। ਐਜੂਕੇਸ਼ਨ ਅਦਾਰਿਆਂ ਦੇ ਵਿੱਚ, ਕਿਉਂਕਿ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਵੱਡਾ ਯੋਗਦਾਨ ਪਾਇਆ, ਪਰ ਅੱਜ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਉਹ ਇਸ ਵੇਲੇ ਸਾਰੇ ਅਪਡੇਟ ਆ। ਅਪਡੇਟ ਕਹਿਣ ਤੋਂ ਭਾਵ ਤਨਖਾਹਾਂ ਦੇ ਮਸਲੇ ਦੇ ਵਿੱਚ ਸਾਰੇ ਦੇ ਸਾਰੇ ਉਹ ਅਪਡੇਟ ਆ। ਉਸ ਤੋਂ ਇਲਾਵਾ ਅਸੀਂ ਪਿੱਛੇ ਯਤਨ ਕੀਤਾ ਸੀ ਕਿ ਨਿਸ਼ਚੇ ਅਕੈਡਮੀ ਜਿਹੜੀ ਉਹ ਸ਼ੁਰੂ ਕੀਤੀ ਗਈ ਚੰਡੀਗੜ੍ਹ ਵਿਖੇ ਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਵਿਖੇ।
ਤੇ ਉਹਦੀ ਸ਼ੁਰੂਆਤ ਵੀ ਹੋ ਗਈ ਆ। ਤੇ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਦੋ ਬੱਚੇ ਸਾਡੇ ਪੀਸੀਐਸ ਜੁਡੀਸ਼ਰੀ 'ਚ, ਉਹ ਪ੍ਰੀਲਿਮਿਨਰੀ ਟੈਸਟ ਵੀ ਹਿਮਾਚਲ ਪ੍ਰਦੇਸ਼ ਦਾ ਕਲੀਅਰ ਕਰ ਗਏ। ਇੱਕ ਬੱਚਾ ਸਾਡਾ ਆਈਏਐਸ ਦਾ ਵੀ ਜਿਹੜਾ, ਉਹ ਵੀ ਪ੍ਰੀਲਿਮਿਨਰੀ ਟੈਸਟ ਜਿਹੜਾ ਹੈ ਉਹ ਕਲੀਅਰ ਕਰ ਗਿਆ। ਸੋ ਮੇਰਾ ਕਹਿਣ ਤੋਂ ਭਾਵ ਕਿ ਸਿੱਖ ਧਰਮ ਦੇ ਵਿੱਚ ਬੜੇ ਚਿਰ ਦੀ ਮੰਗ ਸੀ ਕਿ ਅਸੀਂ ਆਈਏਐਸ ਤੇ ਆਈਪੀਐਸ ਤੇ ਪੀਸੀਐਸ ਜਿਹੜੀ ਐਗਜ਼ੈਕਟਿਵ ਆ, ਉਹਦੇ ਲਈ ਯਤਨ ਕੀਤਾ ਜਾਵੇ। ਹਾਲ ਦੀ ਘੜੀ ਸਾਡਾ ਕ੍ਰਾਈਟੀਰੀਆ ਉਹਦੇ ਵਿੱਚ ਕੀ ਆ? ਉਹ ਹੈਗਾ ਕੇਵਲ ਅੰਮ੍ਰਿਤਧਾਰੀ ਬੱਚੇ ਤੇ ਸਿੱਖ ਬੱਚੇ। ਤੇ ਜੇ ਗੁਰੂ ਨੇ ਚਾਹਿਆ, ਜਿਹੜੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਇੰਸਟੀਚਿਊਟ ਵਿਖੇ ਉਹ ਸਾਡੀ ਨੇਚਰ ਅਕੈਡਮੀ ਚੱਲਦੀ ਆ, ਉਹਦੇ ਵਿੱਚ ਤੁਸੀਂ ਕਿਤੇ ਜਾ ਕੇ ਦੇਖੋਗੇ, ਬਹੁਤ ਵੱਡੇ ਪੱਧਰ ਦੇ ਜਿਹੜੇ ਉਹ ਸਾਡੇ ਪ੍ਰੋਫੈਸਰ ਸਾਹਿਬਾਨ ਆ, ਉਹ ਅਸੀਂ ਹਾਇਰ ਕੀਤੇ ਆ। ਇਸੇ ਤਰਜ਼ ਦੇ ਉੱਤੇ ਆਈਏਐਸ ਤੇ ਆਈਪੀਐਸ ਲਈ ਵੀ ਉਹ ਜਿਹੜੇ ਸਾਡੇ ਵੱਡੇ ਰਨਾਊਂਡ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਸੈਂਟਰ ਚਲਾ ਰਹੇ, ਉਹ ਸਾਡਾ ਉਹਦੇ ਵਿੱਚ ਤਰਜਮਾਨੀ ਕਰਦੇ। ਸੋ ਇਸੇ ਤਰਜ਼ ਦੇ ਉੱਤੇ ਸਪੋਰਟਸ ਦੇ ਵਿੱਚ ਵੀ ਵਿਸ਼ੇਸ਼ ਜਿਹੜੀ ਉਹ ਸਹਾਇਤਾ ਰੱਖੀ ਗਈ ਆ। ਉਸ ਤੋਂ ਇਲਾਵਾ ਜਿਹੜੀ ਸਾਡੀ ਮਾਤਾ ਸਾਹਿਬ ਕੌਰ ਜੀ ਖਾਲਸਾ ਕਾਲਜ ਤਲਵੰਡੀ ਸਾਬੋ ਵਿਖੇ, ਉੱਥੇ ਸਾਡੇ ਕੋਲ ਢਾਈ ਸੌ ਬੱਚੀ ਜਿਹੜੀ ਆ, ਉਹ ਤੁਸੀਂ ਦੇਖੋਗੇ ਅਸੀਂ ਨੈਸ਼ਨਲ ਚੈਂਪੀਅਨ ਵੀ ਆ ਉਹ ਗੱਤਕੇ ਦੇ ਵਿੱਚੋਂ। ਤੇ ਉਸੇ ਤਰਜ਼ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵਿਖੇ ਵੀ ਉਹਨਾਂ ਬੱਚੀਆਂ ਲਈ ਅਸੀਂ ਸੌ ਸੀਟ ਰੱਖੀ ਆ, ਉਹਨਾਂ ਲਈ ਵੀ ਅਸੀਂ ਵਿਸ਼ੇਸ਼ ਸਹਾਇਤਾ ਜਿਹੜੀ ਆ ਉਹ ਪਾਈ ਆ। ਇੱਕ ਸਾਡੇ ਕਿਉਂਕਿ ਜਨਰਲ ਇਜਲਾਸ ਦੇ ਵਿੱਚ ਮਤੇ ਵੀ ਆਉਂਦੇ ਆ ਜਿਹੜੇ ਬਹੁਤ ਆਉਂਦੇ ਸਮੇਂ ਲਈ ਅਗਵਾਈ ਕਰਨੀ ਹੁੰਦੀ ਆ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਨੇ ਬੜੀ ਵੱਡਾ ਸੀਸ ਦਾ ਬਲੀਦਾਨ ਕਰਕੇ, ਸ਼ਹਾਦਤ ਦੇ ਕੇ ਇਸ ਮੁਲਕ ਦੇ ਧਰਮ ਨੂੰ ਤੇ